ਡੱਲੇਵਾਲ ਸਾਹਿਬ ਨੂੰ ਮਰਨ ਦਿਓ। ਦੇਖੋ, ਇੱਕ ਜੋ ਮੈਂ ਇਹ ਬੋਲਣ ਜਾ ਰਿਹਾ ਵਾਂ, ਇਹ ਕਿਹੋ ਜਿਹਾ ਸੱਚ ਆ, ਇਹ ਅੱਜ ਨਹੀਂ ਤਾਂ ਕੱਲ ਨੂੰ ਮੰਨਣਾ ਪੈਣਾ ਇਹ। ਤਾਂ ਹੀ ਮੈਂ ਲਿਖਿਆ ਡਿਸਕ੍ਰਿਪਸ਼ਨ ਕਿ ਡੱਲੇਵਾਲ ਸਾਹਿਬ ਨੂੰ ਮਰਨ ਦਿਓ, ਕੋਈ ਗੱਲ ਨਹੀਂ, ਠੀਕ ਨਹੀਂ? ਕਿਉਂਕਿ ਸੱਚ ਆ ਨਾ ਜਿਹੜਾ, ਉਹ ਜ਼ਿਆਦਾ ਦੇਰ ਜਿਉਂਦਾ ਨਹੀਂ ਰਹਿ ਸਕਦਾ, ਕਿਉਂਕਿ ਸੱਚ ਦੀ ਉਮਰ ਆ ਜਿਹੜੀ ਉਹ ਬਹੁਤ ਘੱਟ ਹੁੰਦੀ ਆ, ਝੂਠ ਦੀ ਉਮਰ ਬੜੀ ਲੰਬੀ ਹੁੰਦੀ ਆ, ਠੀਕ ਨਹੀਂ? ਆਪਾਂ ਸਭ ਨੂੰ ਪਤਾ ਵਾ ਕਿ ਜਿਹੜਾ ਪਹਿਲਾ ਕਿਸਾਨੀ ਅੰਦੋਲਨ ਹੋਇਆ ਸੀ, ਉਹਦੇ ਵਿੱਚ ਸਾਰੀ ਦੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਸੀਗੀਆਂ, ਤੇ ਜਦੋਂ ਵਾਪਸ ਆਏ ਆ ਤੇ ਫਿਰ ਆਪਣੀਆਂ ਦੋ ਬਣ ਗਈਆਂ, ਇੱਕ ਰਾਜਨੀਤਿਕ ਬਣ ਗਿਆ ਧੜਾ, ਇੱਕ ਗੈਰ ਰਾਜਨੀਤਿਕ ਬਣ ਗਿਆ ਧੜਾ, ਦੋ ਧੜੇ ਬਣ ਗਏ। ਜੇ ਇਹ ਉੱਥੇ ਇੱਕ ਮਹੀਨਾ ਹੋਰ ਬੈਠੇ, ਤੇਰਾਂ ਮਹੀਨੇ ਬੈਠੇ ਰਹੇ, ਤੇਰਾਂ ਸਾਢੇ ਤੇਰਾਂ ਮਹੀਨੇ, ਚੌਦਾਂ ਮਹੀਨੇ ਦੇ ਕਰੀਬ ਬੈਠੇ ਰਹੇ, ਜੇ ਇੱਕ ਦੋ ਮਹੀਨੇ ਹੋਰ ਬੈਠੇ ਰਹਿੰਦੇ ਨਾ ਇਹ, ਤੇ ਸਭ ਕੁਝ ਲੈ ਕੇ ਉੱਡਦੇ, ਠੀਕ ਨਹੀਂ? ਪਰ ਇਹਨਾਂ ਨੂੰ ਕਾਹਲੀ ਕੀ ਸੀ ਰਾਜੇਵਾਲ ਨੂੰ, ਰੁਲਦੂ ਮਾਨਸੇ ਨੂੰ ਤੇ ਹੋਰ ਜਿਹੜੇ ਆਹ ਇਲੈਕਸ਼ਨਾਂ ਲੜੇ ਸੀਗੇ, ਇਹ ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਹੋਰ ਜਿੰਨੇ ਵੀ ਸੀਗੇ ਜਿਹੜੇ ਚੋਣਾਂ ਦੇ ਵਿੱਚ ਖੜੇ ਹੋਣੇ ਸੀ, ਇਹਨਾਂ ਨੂੰ ਸੀਗਾ ਕਿ ਅਸੀਂ ਮੁੱਖ ਮੰਤਰੀ ਬਣ ਜਾਣਾ ਵਾ, ਉਸ ਤੋਂ ਬਾਅਦ ਅਸੀਂ ਸਾਰਾ ਕੁਝ ਕਰ ਲਾਂਗੇ। ਤੇ ਇਹ ਲੋਕ ਜਿਨ੍ਹਾਂ ਦਾ ਮੈਂ ਨਾਮ ਲਿਆ ਵਾ, ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਇਹ ਉਹ ਲੋਕ ਨੇ ਰੁਲਦੂ ਮਾਨਸੇ ਵਰਗੇ ਜਿਹੜੇ ਗਏ ਟਰਾਲੀਆਂ ਦੇ ਵਿੱਚ ਤੇ ਆਏ ਫੋਰਚੂਨਰਾਂ ਦੇ ਵਿੱਚ ਹਾਰ ਪਵਾ ਕੇ, ਸਰੋਪੇ ਪਵਾ ਕੇ, ਜਿਨ੍ਹਾਂ ਦੇ ਉੱਪਰ ਇਲਜ਼ਾਮ ਵੀ ਲੱਗੇ ਵਾਪਸ ਆ ਕੇ, ਤੇ ਇਹਨਾਂ ਦੇ ਉੱਪਰ ਇਲਜ਼ਾਮ ਵੀ ਲੱਗੇ ਤਿੰਨ ਹਜ਼ਾਰ ਕਰੋੜ ਦਾ ਮੋਰਚਾ ਵੇਚਣ ਦੇ, ਕਦੇ ਢਾਬਿਆਂ ਦਾ, ਕਦੇ ਆਪਣੇ ਭੱਠਿਆਂ ਦਾ, ਕਦੇ ਸ਼ੈਲਰਾਂ ਦਾ, ਕਦੇ ਆੜ੍ਹਤੀਆਂ ਦਾ, ਬਹੁਤ ਕੁਛ ਇਹਨਾਂ ਤੇ ਹੋਇਆ ਜੀ। ਪਰ ਇੱਕ ਗੱਲ ਆ ਯਾਰ, ਉੱਥੇ ਆਪਾਂ ਜਿਹੜੇ ਸਾਢੇ ਸੱਤ ਸੌ ਮੁੰਡਾ ਸਾਡਾ ਉੱਥੇ ਮਰ ਗਿਆ, ਜਿਨ੍ਹਾਂ ਨੂੰ ਇਹ ਸ਼ਹੀਦ ਦਾ ਨਾਮ ਦਿੰਦੇ ਆ, ਉਹਨਾਂ ਨੂੰ ਕੀ ਮਿਲਿਆ? ਸਿਰਫ ਬਿੱਲ ਵਾਪਸ ਕਰਾ ਕੇ ਤੇ ਬਸ ਘਰੇ ਵਾਪਸ ਆ ਗਏ। ਬਿੱਲ ਤਾਂ ਦੁਬਾਰਾ ਆ ਜਾਣਗੇ, ਬਿੱਲਾਂ ਦਾ ਕੀ, ਬਿੱਲ ਤਾਂ ਦੁਬਾਰਾ ਆ ਜਾਣਗੇ। ਪਰ ਜਿਹੜੇ ਉਹ ਸਾਢੇ ਸੱਤ ਸੌ ਮੁੰਡਾ ਸਾਡਾ ਮਰ ਗਿਆ, ਠੀਕ ਨਹੀਂ, ਉਹਨਾਂ ਨੂੰ ਇਨਸਾਫ ਦਿਵਾਉਣ ਲਈ ਤੇ ਰਹਿੰਦੀਆਂ ਮੰਗਾਂ ਮਨਾਉਣ ਲਈ ਤੇ ਡੱਲੇਵਾਲ ਸਾਹਿਬ ਨੇ ਧਰਨਾ ਲਾਇਆ ਦੁਬਾਰਾ। ਤੇ ਅੱਜ ਪੰਦਰਾਂ ਦਿਨ ਬਾਅਦ ਜਿਹੜਾ ਆਪਣੇ ਵਰਤ ਰੱਖਿਆ ਹੋਇਆ, ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਅੱਜ ਪੰਦਰਾਂ ਦਿਨ ਗੁਜ਼ਰ ਗਏ ਨੇ, ਦੇਖ ਲਓ ਤੁਸੀਂ ਉਹਨਾਂ ਦੀ ਹਾਲਾਤ।
ਕਿਸ ਹਾਲਾਤ ਦੇ ਵਿੱਚ ਆ ਗਏ ਆ ਤੇ ਉਹਨਾਂ ਦੀ ਸਿਹਤ ਦੇ ਵਿੱਚ ਕਿੰਨਾ ਫਰਕ ਪੈ ਗਿਆ। ਅੱਠ ਤੋਂ ਨੌ ਦਸ ਕਿਲੋ ਦੇ ਕਰੀਬ ਉਹਨਾਂ ਦਾ ਵਜ਼ਨ ਘਟ ਗਿਆ। ਠੀਕ ਨਹੀਂ? ਉਮਰ ਦੇ ਹਿਸਾਬ ਨਾਲ ਤੁਸੀਂ ਦੇਖ ਲਓ, ਪੰਦਰਾਂ ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਪਰ ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ ਆਪਣੇ ਘਰਾਂ 'ਚ ਬੈਠੇ ਆ, ਆਰਾਮ ਨਾਲ ਬੈਠੇ ਆ, ਆਰਾਮ ਨਾਲ ਬੈਠੇ ਆ। ਉਹਨਾਂ ਨੂੰ ਕੀ ਆ? ਉਹ ਤਿੰਨ ਹਜ਼ਾਰ ਕਰੋੜ ਰੁਪਈਆ ਜੋ ਲੈ ਕੇ ਆਏ, ਉਹ ਚਾਰ ਸੌ ਪੰਜ ਸੌ ਕਰੋੜ ਰੁਪਈਆ ਜਿਹੜਾ ਹੋਰ ਇਕੱਠਾ ਹੋਇਆ ਸੀ, ਉਹ ਸਾਰਾ ਦਾ ਹਿਸਾਬ ਹੀ ਮੰਗਿਆ ਸੀ ਨਾ ਡੱਲੇਵਾਲ ਸਾਹਿਬ ਨੇ। ਡੱਲੇਵਾਲ ਸਾਹਿਬ ਨੇ ਇਹੀ ਕਿਹਾ ਸੀ ਕਿ ਭਾਈ ਤੁਸੀਂ ਤਿੰਨ ਹਜ਼ਾਰ ਕਰੋੜ ਦਾ ਮੋਰਚਾ ਵੇਚਿਆ ਵਾ, ਚਾਰ ਪੰਜ ਸੌ ਕਰੋੜ ਰੁਪਈਆ ਜਿਹੜਾ ਉਹ ਇਕੱਠਾ ਹੋਇਆ ਤੁਹਾਨੂੰ, ਉਹਦਾ ਸਾਰਾ ਹਿਸਾਬ ਦਿਓ ਆ ਕੇ। ਇਸ ਕਰਕੇ ਕੋਈ ਰਾਜਨੀਤਿਕ ਬਣ ਗਿਆ, ਕੋਈ ਗੈਰ ਰਾਜਨੀਤਿਕ ਬਣ ਗਿਆ। ਪਰ ਪਿਸ ਕੌਣ ਗਿਆ? ਸੱਚ। ਜਿਹੜਾ ਸਾਢੇ ਸੱਤ ਸੌ ਮੁੰਡਾ ਸਾਡਾ ਮਰ ਗਿਆ, ਉਹ ਪਿਸ ਰਹੇ ਆ। ਜਿਹੜੇ ਹਜ਼ਾਰਾਂ ਕੇਸ ਪੈਂਡਿੰਗ ਨੇ, ਜਿਹੜੇ ਹਜੇ ਵੀ ਦਿੱਲੀ ਜਾਂਦੇ ਨੇ ਆਪਣੇ ਕੇਸਾਂ ਵਾਸਤੇ ਜਾਂ ਹੋਰ ਧੱਕੇ ਖਾਂਦੇ ਨੇ ਵਿਚਾਰੇ, ਜਿਨ੍ਹਾਂ ਦੇ ਕੋਲ ਕਿਰਾਇਆ ਵੀ ਹੈ ਨਹੀਂ ਦਿੱਲੀ ਜਾਣ ਲਈ, ਪਿਸ ਤਾਂ ਹੋ ਰਹੇ ਨੇ। ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ ਤਾਂ ਹੋਟਲ ਖੋਲ ਕੇ ਬਹਿ ਗਏ। ਆਈ ਸੀ ਵੀਡੀਓ ਇੱਕ ਰੁਲਦੂ ਮਾਨਸੇ ਦੀ, ਹੋਟਲ ਖੁੱਲੇ ਆ ਜੀ, ਢਾਬਾ ਖੁੱਲ ਗਿਆ ਆ। ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ ਵਾ, ਰਾਜੇਵਾਲ ਅਮਰੀਕਾ ਦੀਆਂ ਸੈਰਾਂ ਕਰਦਾ ਫਿਰਦਾ। ਮੈਂ ਵੀਡੀਓ ਇਹ ਤਾਂ ਪਾ ਰਿਹਾ ਕਿ ਰਾਤ ਮੈਂ ਦੇਖਿਆ ਕਿ LakhaSidhana ਤੇ AmitojMaan ਵੀ ਨਾ ਉੱਥੇ ਜਾ ਕੇ ਡੱਲੇਵਾਲ ਸਾਹਿਬ ਦੇ ਨਾਲ ਬੈਠ ਕੇ ਵੀਡੀਓ ਪਾ ਰਹੇ ਸੀਗੇ। ਮੈਂ ਲੱਖੇ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਲੱਖੇ, ਜਿਹੜੇ ਚੀਜ਼ਾਂ ਤੁਸੀਂ ਕਹਿ ਰਹੇ ਹੋ ਕਿ ਭਾਈ ਆਪਣੇ ਪਰਿਵਾਰ ਨਾਲ ਇੱਕ ਬਾਰਾਂ ਤਰੀਕ ਨੂੰ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ ਫੇਸਬੁੱਕ ਦੇ ਉੱਪਰ ਫੋਟੋ ਪਾਓ, ਪਹਿਲਾਂ ਤਾਂ ਮੈਂ ਲੱਖੇ ਨੂੰ ਤੇ AmitojMaan ਨੂੰ ਪੁੱਛਣਾ ਚਾਹੁੰਦਾ, ਇਹ ਫੋਟੋ ਪਾਉਣਗੇ ਆਪਣੇ ਪਰਿਵਾਰ ਨਾਲ ਇੱਕ ਟਾਈਮ ਦੀ ਰੋਟੀ ਛੱਡ ਕੇ? ਦੂਜੀ ਗੱਲ ਮੈਨੂੰ ਇਹ ਦੱਸ ਦਿਓ, ਲੱਖੇ ਹੁਣੀ ਦੱਸ ਦੇਣ ਕਿ ਟਵਿੱਟਰ ਦੇ ਉੱਪਰ, ਫੇਸਬੁੱਕਾਂ ਦੇ ਉੱਪਰ ਫੋਟੋਆਂ ਪਾ ਕੇ ਕੀ ਹੋ ਜਾਊਗਾ? ਫਿਰ ਆਪਣੇ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ? ਮੈਨੂੰ ਦੱਸ ਦੇਣ ਇਹ, ਮੈਨੂੰ ਦੱਸ ਦੇਵੇ ਲੱਖਾ, ਦੱਸ ਦੇਵੇ AmitojMaan, ਦੱਸ ਦੇਣ ਕਿ ਭਾਈ ਸਾਰੀਆਂ ਮੰਗਾਂ ਮੰਨੀਆਂ ਜਾਣਗੀਆਂ ਜੇ ਫੋਟੋ ਪਾ ਦਾਂਗੇ ਸਾਰੇ, ਅਸੀਂ ਸਾਰੇ ਪੰਜਾਬ ਦੀ, ਸਾਰੇ ਪੰਜਾਬ ਪਾ ਦੂਗਾ, ਜਿੰਨੇ ਪੰਜਾਬੀ ਵੱਸਦੇ ਆ ਪੂਰੇ ਵਰਲਡ ਦੇ ਵਿੱਚ, ਉਹ ਪਾ ਦੇਣਗੇ ਆਪਣੇ ਪਰਿਵਾਰ ਨਾਲ ਹੈਸ਼ਟੈਗ ਕਰਕੇ, ਫਿਰ ਕੀ ਮੰਗਾਂ ਮੰਨ ਲਊਗਾ ਮੋਦੀ? ਲੱਖੇ ਨੇ ਇਹ ਕਿਉਂ ਨਹੀਂ ਕਿਹਾ ਕਿ ਭਾਈ ਜਿਹੜੀ ਪਾਰਟੀ ਤੋਂ ਮੈਂ ਇਲੈਕਸ਼ਨ ਲੜੀ ਆ ਰਾਜੇਵਾਲ ਦੀ, ਐਸਐਸਐਮ ਵੱਲੋਂ, ਸੰਯੁਕਤ ਸਮਾਜ ਮੋਰਚਾ ਜਿਹੜਾ ਇਹਨਾਂ ਨੇ ਬਣਾਇਆ ਸੀਗਾ ਰਾਜਨੀਤਿਕ, ਉਹਦੇ ਪ੍ਰਧਾਨ ਰਾਜੇਵਾਲ ਆ, ਉਹਦੇ ਵੱਲੋਂ ਇਲੈਕਸ਼ਨ ਵੀ ਲੜੀ ਸੀ ਲੱਖੇ ਨੇ ਐਮਐਲਏ ਦੀ। ਲੱਖੇ ਨੇ ਇਹ ਕਿਉਂ ਨਹੀਂ ਕਿਹਾ ਬੈਠ ਕੇ ਕਿ ਭਾਈ ਅਸੀਂ ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਾਂਗੇ, ਪਹਿਲਾਂ ਉਹਨਾਂ ਤੋਂ ਪਿਛਲਾ ਵੀ ਲਵਾਂਗੇ ਹਿਸਾਬ ਤੇ ਨਾਲ ਕਹਾਂਗੇ ਭਾਈ ਆ ਕੇ ਬੈਠੋ? ਲੱਖੇ ਨੇ ਵੀਡੀਓ ਕਿਉਂ ਨਹੀਂ ਪਾਈ? ਰਾਜੇਵਾਲ ਦੇ ਉੱਪਰ ਜਾਂ ਰੁਲਦੂ ਮਾਨਸੇ ਦਾ ਨਾਮ ਕਿਉਂ ਨਹੀਂ ਲਿਆ?
ਹਾਲਾਂਕਿ ਜਿੱਧਰ ਕਾਲੇ ਪਾਣੀ ਦਾ ਮੋਰਚਾ ਲੱਗਿਆ ਹੋਇਆ ਸੀ, ਇਹਨਾਂ ਨੇ ਲਾਇਆ ਸੀ ਲੁਧਿਆਣੇ, ਰਾਜੇਵਾਲ ਉੱਧਰ ਤਾਂ ਪਹੁੰਚਿਆ ਹੋਇਆ ਸੀ ਉੱਥੇ, ਲੱਖੇ ਦੀ ਸਪੋਰਟ ਕਰਤਾ ਰਾਜੇਵਾਲ ਪਹੁੰਚ ਗਿਆ ਸੀ। ਤੇ ਲੱਖਾ ਕਿਉਂ ਨਹੀਂ ਨਾਮ ਲੈ ਰਿਹਾ ਉਹਦਾ ਬਾਰ-ਬਾਰ? ਲੱਖਾ ਬਾਰ-ਬਾਰ ਘੁਮਾ ਕਿਉਂ ਰਿਹਾ ਮੁੱਦੇ ਨੂੰ? ਇਸ ਮੁੱਦੇ ਦੇ ਉੱਪਰ ਕਿਉਂ ਨਹੀਂ ਆ ਰਿਹਾ ਕਿ ਭਾਈ ਮੋਰਚਾ ਵੇਚਿਆ ਗਿਆ ਪਹਿਲਾਂ ਪਹਿਲਾਂ ਜਿਹੜਾ ਚਾਰ ਸੌ ਪੰਜ ਸੌ ਕਰੋੜ ਰੁਪਈਆ ਸਾਡੇ ਪੰਜਾਬੀਆਂ ਨੇ ਮਿਹਨਤ ਦੀ ਕਮਾਈ ਬਾਹਰੋਂ ਫੰਡਿੰਗ ਕੀਤੀ, ਉਹ ਸਾਰਾ ਇਹਨਾਂ ਦੀ ਜੇਬਾਂ 'ਚ ਗਿਆ। ਰਾਜੇਵਾਲ ਹੋ ਗਿਆ, ਰੁਲਦੂ ਮਾਨਸਾ ਹੋ ਗਿਆ, ਹੋਰ ਜਿੰਨੇ ਵੀ ਸੀਗੇ ਇਹਨਾਂ ਦੀ ਜੇਬਾਂ 'ਚ ਗਏ ਆ ਉਹ ਪੈਸੇ। ਉਹ ਪੈਸਾ ਕੌਮ ਦਾ ਪੈਸਾ ਸੀ, ਉਹ ਉਹਨਾਂ ਦੇ ਕੰਮ ਆਉਣਾ ਚਾਹੀਦਾ ਸੀਗਾ ਜਿਹੜੇ ਵਿਚਾਰਿਆਂ ਦੇ ਆਪਣੇ ਲੱਤਾਂ ਬਾਹਾਂ ਖੜ ਗਈਆਂ, ਕਿਸੇ ਦੀ ਰੀੜ੍ਹ ਦੀ ਹੱਡੀ ਟੁੱਟ ਗਈ, ਕਿਸੇ ਨੇ ਆਪਣੇ ਕੇਸ ਲਈ ਜਾਣਾ ਦਿੱਲੀ, ਕਿਸੇ ਨੇ ਵਕੀਲ ਕਰਨਾ, ਜਿਨ੍ਹਾਂ ਨੇ ਸਾਢੇ ਸੱਤ ਸੌ ਮੁੰਡੇ ਮਰ ਗਏ, ਉਹ ਮਰ ਗਏ ਕਹੂੰਗਾ ਮੈਂ, ਸ਼ਹੀਦ ਨਹੀਂ ਕਹੂੰਗਾ। ਸ਼ਹੀਦ ਉਦੋਂ ਹੁੰਦੇ ਆ ਜਦੋਂ ਕੋਈ ਬਣਦਾ ਸਨਮਾਨ ਮਿਲਣਾ ਹੋਵੇ। ਮੈਂ ਮਰ ਗਏ ਜਿਹੜੇ ਸਾਢੇ ਸੱਤ ਸੌ ਮੁੰਡਾ ਸਾਡਾ ਮਰ ਗਿਆ, ਉਹਨਾਂ ਨੇ ਕਿਸੇ ਪਰਿਵਾਰ ਚੋਂ ਵੀ ਚਾਰ ਸੌ ਕਰੋੜ ਚੋਂ ਕੁਝ ਦਿੱਤਾ ਕਿਸੇ ਨੇ? ਇਸੇ ਗੱਲ ਨੂੰ ਲੈ ਕੇ ਰਾਜੇਵਾਲ ਨੇ ਡੱਲੇਵਾਲ ਸਾਹਿਬ ਤੇ ਆਰੋਪ ਲਾਏ, ਡੱਲੇਵਾਲ ਸਾਹਿਬ ਨੇ ਰਾਜੇਵਾਲ ਨੂੰ ਕਿਹਾ, ਪਰ ਪਿਸਿਆ ਕੌਣ ਇੱਥੇ? ਮੈਂ ਤਾਂ ਹੀ ਕਿਹਾ ਡੱਲੇਵਾਲ ਸਾਹਿਬ ਨੂੰ ਮਰਨ ਦੋ। ਪਤਾ ਹੁਣ ਚੱਕਰ ਕੀ ਆ, ਸੱਚ ਜ਼ਿਆਦਾ ਲੰਬਾ ਨਹੀਂ ਜਿਉ ਸਕਦਾ। ਸੱਚ ਦੀ ਉਮਰ ਬੜੀ ਛੋਟੀ ਹੁੰਦੀ ਆ, ਬੜੀ ਉਹ ਛੋਟੀ ਹੁੰਦੀ ਆ। ਜਿਹੜਾ ਝੂਠ ਆ ਉਹ ਥੋੜਾ ਜਿਹਾ ਜ਼ਿਆਦਾ ਦੇਰ ਚੱਲਦਾ ਰਹਿੰਦਾ ਵਾ, ਜਿਹੜਾ ਸੱਚ ਆ ਉਹ ਛੋਟਾ ਹੁੰਦਾ, ਉਹਦੀ ਉਮਰ ਬੜੀ ਛੋਟੀ ਹੁੰਦੀ ਆ। ਪਾਣੀ ਦੇ ਬੁਲਬੁਲੇ ਦੀ ਕੀ ਉਮਰ ਹੁੰਦੀ ਆ? ਕੁਛ ਵੀ ਨਹੀਂ, ਕਿਸੇ ਟਾਈਮ ਵੀ ਫੁੱਟ ਸਕਦਾ। ਤਾਂ ਹੀ ਤਾਂ ਮੈਂ ਕਿਹਾ ਡੱਲੇਵਾਲ ਸਾਹਿਬ ਨੂੰ ਮਰਨ ਦੋ, ਠੀਕ ਨਹੀਂ? ਇੱਥੇ ਜਿਹੜੀਆਂ ਰਾਜਨੀਤਿਕ ਆਪਣੇ ਬਣਾ ਕੇ ਬੈਠੇ ਆਪਣੀ ਪਾਰਟੀ, ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ, ਹੋਰ ਜਿੰਨੇ ਵੀ ਨੇ ਰਾਜਨੀਤਿਕ, ਇਹਨਾਂ ਨੂੰ ਕੁਛ ਨਹੀਂ ਫਰਕ ਪੈਣਾ, ਇਹਨਾਂ ਨੂੰ ਕੋਈ ਫਰਕ ਨਹੀਂ। ਇਹ ਤਾਂ ਚਾਹੁੰਦੇ ਨੇ ਡੱਲੇਵਾਲ ਸਾਹਿਬ ਮਰਨ ਕਿ ਇਹਨਾਂ ਨੂੰ ਮੁੜ ਕੇ ਸਵਾਲ ਕਰਨ ਵਾਲਾ ਕੋਈ ਨਾ ਰਹੇ। ਇਹ ਤਾਂ ਚਾਹੁੰਦੇ ਨੇ ਆਪ, ਇਹ ਤਾਂ ਆਪ ਚਾਹੁੰਦੇ ਨੇ ਕਿ ਡੱਲੇਵਾਲ ਸਾਹਿਬ ਮਰਨ। ਇਹ ਥੋੜਾ ਚਾਹਣਗੇ ਕਿ ਡੱਲੇਵਾਲ ਸਾਹਿਬ ਦੀ ਲੰਬੀ ਉਮਰ ਹੋਵੇ, ਮੁੜ ਕੇ ਇਹਨਾਂ ਨੂੰ ਸਵਾਲ ਕਰਨ ਵਾਲਾ ਬੰਦਾ ਉਹ ਹੋ ਜਾਣਾ। ਮੈਨੂੰ ਇੱਕ ਚੀਜ਼ ਦੱਸੋ ਬਾਈ, ਲੱਖੇ ਨੇ ਤੇ AmitojMaan ਨੇ ਕਿ ਲੋਕਾਂ ਨੂੰ ਲਾਹਨਤਾਂ ਪਾਉਂਦੇ ਪਏ ਸੀ ਬੈਠੇ ਉੱਥੇ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਲੱਖੇ ਨੂੰ ਤੇ AmitojMaan ਨੂੰ ਦੋਨਾਂ ਨੂੰ ਕਿ ਲੋਕੀ ਮੋਰਚੇ ਤੇ ਕਿਉਂ ਨਹੀਂ ਜਾ ਰਹੇ? ਪਹਿਲਾਂ ਤਾਂ ਇਹ ਦੱਸਣ, ਫਿਰ ਮੈਂ ਦੱਸਦਾ। ਕਿਉਂਕਿ ਲੋਕਾਂ ਦਾ ਮੋਹ ਭੰਗ ਹੋ ਗਿਆ ਮੋਰਚਿਆਂ ਤੋਂ। ਮੋਰਚਿਆਂ ਚੋਂ ਅੱਜ ਤੱਕ ਮਿਲਿਆ ਕੀ ਕਿਸੇ ਨੂੰ? ਤਾਂ ਲੋਕਾਂ ਦਾ ਮੋਹ। ਮੈਂ ਪਿਛਲੇ ਸਾਲ, ਇਹ ਸਾਲ ਸਵਾ ਸਾਲ ਪਹਿਲਾਂ ਵੀ ਇੱਕ ਵੀਡੀਓ ਪਾਈ ਸੀਗੀ, ਇੰਟਰਵਿਊ ਦਿੱਤੀ ਸੀ, ਪਈ ਹੋਊਗੀ ਮੇਰੇ ਜਾ ਕੇ ਆਈਡੀ ਤੇ ਚੈੱਕ ਕਰ ਲਿਓ। ਮੈਂ ਉਦੋਂ ਵੀ ਇਹੀ ਗੱਲ ਕਹੀ ਸੀ ਕਿ ਜਿਹੜੇ ਬਾਰ-ਬਾਰ ਆਹ ਮੋਰਚੇ ਲੱਗ ਰਹੇ ਨੇ, ਜੋ ਵੀ ਹੋਣਾ ਤੁਸੀਂ ਦੇਖਿਓ ਇਹਦਾ ਅੰਜਾਮ ਕੀ ਹੋਣਾ, ਕਿੰਨਾ ਬੁਰਾ ਹੋਣਾ। ਅੱਜ ਉਹੀ ਗੱਲ ਹੋ ਗਈ ਆ। ਅੱਜ ਮੋਰਚਿਆਂ ਦੇ ਵਿੱਚ ਲੋਕੀ ਜਾਣਾ ਬੰਦ ਕਰ ਰਹੇ ਆ। ਕੋਈ ਵਪਾਰੀ ਪਹੁੰਚਿਆ, ਕੋਈ ਆੜਤੀਆ ਪਹੁੰਚਿਆ, ਕੋਈ ਆਮ ਬੰਦਾ ਪਹੁੰਚਿਆ ਉੱਥੇ? ਨਾ, ਸਿਰਫ ਜਿਹੜੀ ਯੂਨੀਅਨ ਵਾਲੇ ਬੰਦੇ ਬੈਠੇ ਆ।
ਇਹ ਕਿਉਂ ਹੋਇਆ? ਉਹ ਇਸ ਕਰਕੇ ਹੋਇਆ ਕਿ ਪਹਿਲੇ ਕਿਸਾਨੀ ਅੰਦੋਲਨ ਦੌਰਾਨ ਲੋਕਾਂ ਦੀਆਂ ਗੱਲਾਂ ਹੀ ਨਹੀਂ ਸੁਣੀਆਂ ਗਈਆਂ। ਉਹ ਕਹਿੰਦੇ ਰਹੇ ਕਿ ਬੈਠੇ ਰਹੋ, ਬਹਿ ਜਾਓ, ਬਹਿ ਜਾਓ, ਮਹੀਨਾ ਦੋ ਮਹੀਨੇ ਬਹਿ ਜਾਓ, ਹਜੇ ਕੋਈ ਨਹੀਂ ਕਿਸੇ ਨੇ ਸੁਣੀ। ਆਪਣੀ ਇੱਥੇ ਆ ਕੇ ਮਰਜ਼ੀਆਂ ਕੀਤੀਆਂ, ਕੋਈ ਕੋਈ ਮੁੱਖ ਮੰਤਰੀ ਦੀ ਆੜ ਦੇ ਵਿੱਚ ਆਪਣੇ ਆ ਗਿਆ ਮੁੱਖ ਮੰਤਰੀ ਦੇ ਕਿ ਮੈਂ ਮੁੱਖ ਮੰਤਰੀ ਬਣ ਜਾਣਾ, ਕੋਈ ਐਮਐਲਏ ਕਹਿੰਦਾ ਮੈਂ ਬਣ ਜਾਣਾ, ਕੋਈ ਕਹਿੰਦਾ ਮੈਂ ਹੋਮ ਮਿਨਿਸਟਰ ਬਣ ਜਾਣਾ। ਠੀਕ ਨੇ, ਲੋਕਾਂ ਦਾ ਵਿਸ਼ਵਾਸ ਉੱਠ ਖੜਿਆ ਮੋਰਚਿਆਂ ਤੋਂ। ਹੁਣ ਲੋਕੀ ਕਿਉਂ ਗਲ ਪੈਂਦੇ ਨੇ ਮੋਰਚੇ ਵਾਲਿਆਂ ਤੇ ਕਿ ਭਾਈ ਤੁਸੀਂ ਸੜਕ ਬੰਦ ਕਰਕੇ ਬਹਿ ਜਾਂਦੇ ਹੋ? ਉਹ ਇਸ ਕਰਕੇ ਕਿ ਕੋਈ ਵੀ ਮੋਰਚਾ ਅੱਜ ਤੱਕ ਮੈਨੂੰ ਦੱਸ ਦੋ ਕਿ ਸਿਰੇ ਚੜਿਆ ਹੋਵੇ। ਵਿਕਿਆ ਤਾਂ ਹਰੇਕ ਹੀ ਆ, ਪਰ ਸਿਰੇ ਕੋਈ ਵੀ ਨਹੀਂ ਚੜਿਆ। ਆ ਦਿੱਲੀ ਵਾਲਾ ਸਭ ਤੋਂ ਚੌਦਾਂ ਮਹੀਨੇ, ਜਿਹਨੂੰ ਆਪਾਂ ਸਭ ਤੋਂ ਵੱਡਾ ਤੇ ਸਭ ਤੋਂ ਪਵਿੱਤਰ ਕਹਿੰਦੇ ਸੀਗੇ ਮੋਰਚਾ, ਉਹ ਵੀ ਇਹਨਾਂ ਨੇ ਵੇਚਤਾ, ਰਾਜੇਵਾਲ ਵਰਗੇ ਨੇ, ਰੁਲਦੂ ਮਾਨਸੇ ਵਰਗੇ ਨੇ। ਤਾਂ ਹੀ ਤਾਂ ਮੈਂ ਕਹਿੰਦਾ ਡੱਲੇਵਾਲ ਸਾਹਿਬ ਨੂੰ ਮਰਨ ਦੋ ਯਾਰ, ਇੱਥੇ ਕੋਈ ਨਾ ਰਾਜੇਵਾਲ ਨੂੰ ਫਰਕ ਪੈਣਾ, ਨਾ ਰੁਲਦੂ ਮਾਨਸੇ ਨੂੰ ਫਰਕ ਪੈਣਾ। ਫਰਕ ਕਿਹਨੂੰ ਪੈਣਾ? ਪਰਿਵਾਰ ਨੂੰ ਪੈਣਾ ਉਹਨਾਂ ਦੇ। ਠੀਕ ਨਹੀਂ? ਯੂਨੀਅਨ ਵਾਲਿਆਂ ਨੇ ਤਾਂ ਇੱਕ ਪ੍ਰਧਾਨ ਗਿਆ, ਦੂਜੇ ਨੂੰ ਲਾ ਦੇਣਗੇ ਪ੍ਰਧਾਨ। ਫਰਕ ਤਾਂ ਉਸ ਪਰਿਵਾਰ ਨੂੰ ਪੈਣਾ ਜਿਨ੍ਹਾਂ ਦਾ ਇੱਕ ਜੀ ਘਟਣਾ, ਜਿਨ੍ਹਾਂ ਦਾ ਇੱਕ ਪਰਿਵਾਰ ਚੋਂ ਜੀ, ਜਿਹੜਾ ਪੋਤਾ ਆਪਣੇ ਦਾਦੇ ਨੂੰ ਕਹਿ ਰਿਹਾ ਵਾ, ਜਿਹੜਾ ਪੋਤਾ ਆਪਣੇ ਪਿਓ ਨੂੰ ਕਹਿ ਰਿਹਾ ਵਾ, ਨਾਲ ਬੈਠਾ ਵਾ, ਜਿਹੜਾ ਪੋਤਾ ਤੇ ਪੁੱਤ ਜਿਹੜਾ ਆਪਣੇ ਦਾਦੇ ਤੇ ਆਪਣੇ ਪਿਓ ਨਾਲ ਜਿਹੜਾ ਬੈਠਾ ਵਾ, ਫਰਕ ਤਾਂ ਉਹਨੂੰ ਪੈਣਾ, ਕਿਸੇ ਨੂੰ ਕੀ ਫਰਕ ਪੈਣਾ? ਯੂਨੀਅਨਾਂ ਤਾਂ ਚੱਲੀ ਜਾਣੀਆਂ ਨੇ ਯਾਰ, ਠੀਕ ਹੈ, ਯੂਨੀਅਨ ਤਾਂ ਚੱਲੀ ਜਾਣੀਆਂ ਨੇ, ਪਰ ਸਵਾਲ ਤਾਂ ਇਹ ਆ ਕਿ ਰਾਜੇਵਾਲ ਤੇ ਰੁਲਦੂ ਮਾਨਸੇ ਹੋਣੀ ਅੱਜ ਕਿੱਥੇ ਖੜੇ ਆ? ਡੱਲੇਵਾਲ ਸਾਹਿਬ ਤਾਂ ਆਪਣਾ ਫਰਜ਼ ਨਿਭਾ ਰਹੇ ਆ, ਪਰ ਰਾਜੇਵਾਲ ਤੇ ਰੁਲਦੂ ਮਾਨਸਾ ਅੱਜ ਕਿੱਥੇ ਖੜੇ ਆ? ਤੇ ਬਾਕੀ ਦੇ ਜਿਹੜੇ ਰਾਜਨੀਤਿਕ ਬਣਾ ਕੇ ਬਹਿ ਗਏ, ਉਹ ਕਿੱਥੇ ਖੜੇ ਆ? ਮੈਨੂੰ ਲੱਖੇ ਨੂੰ ਇੱਕ ਗੱਲ ਪੁੱਛਦਾ ਮੈਂ ਲੱਖੇ ਨੂੰ, ਲੱਖਾ ਜਦ ਦੇਖੋ ਲੋਕਾਂ ਨੂੰ ਬੁਰਾ ਭਲਾ ਕਹਿਣ ਲੱਗ ਜਾਂਦਾ, ਰਾਜੇਵਾਲ ਨੂੰ ਤੂੰ ਕਿਹਾ ਬੁਰਾ ਭਲਾ? ਤੂੰ ਰਾਜੇਵਾਲ ਨੂੰ ਕਿਹਾ ਇੱਕ ਵਾਰ ਵੀ ਕਿ ਰਾਜੇਵਾਲ ਸਾਹਿਬ ਆਓ ਇੱਥੇ, ਇੱਥੇ ਆਓ, ਅੱਜ ਲੋੜ ਆ ਤੁਹਾਡੀ, ਆਓ ਇੱਥੇ ਡੱਲੇਵਾਲ ਸਾਹਿਬ ਕੋਲ। ਰੁਲਦੂ ਮਾਨਸਾ ਇਹਦੇ ਪਿੰਡਾਂ ਵੱਲ ਦਾ ਮਾਨਸੇ ਦਾ। ਕਿਹਾ ਲੱਖੇ ਨੇ ਤੇ AmitojMaan ਨੇ ਕਿ ਰੁਲਦੂ ਮਾਨਸੇ ਨੂੰ ਲਿਆਓ ਇੱਥੇ? ਕਿਹਾ ਲੱਖੇ ਨੇ? ਲੋਕਾਂ ਨੂੰ ਕਹਿਣ ਲੱਗ ਜਾਣਾ, ਲੋਕਾਂ ਦਾ ਤਾਂ ਮੋਹ ਭੰਗ ਹੋ ਗਿਆ, ਲੋਕਾਂ ਦਾ ਤਾਂ ਵਿਸ਼ਵਾਸ ਉੱਠ ਖੜਿਆ ਮੋਰਚਿਆਂ ਤੋਂ, ਜਮਾਂ ਹੀ ਉੱਠ ਖੜਿਆ ਵਿਸ਼ਵਾਸ। ਇਹ ਸਭ ਦੇ ਜ਼ਿੰਮੇਵਾਰ ਵੀ ਲੱਖੇ ਵਰਗੇ ਆ, ਲੱਖੇ ਵਰਗੇ, ਰਾਜੇਵਾਲ ਵਰਗੇ ਆ, ਕਿ ਮੋਰਚਾ ਚੱਕ ਲਾ ਲੈਣਾ, ਮੁੜ ਕੇ ਲੈ ਦੇ ਕੇ ਬਾਅਦ ਖਤਮ ਕਰ ਦੇਣਾ। ਕੋਈ ਨਿਕਲਿਆ ਅੱਜ ਤੱਕ ਮੋਰਚੇ ਚੋਂ? ਆ ਲੱਖੇ ਨੇ ਕਾਲੇ ਪਾਣੀ ਵਾਲਾ ਮੋਰਚਾ ਲਾਇਆ, ਕਿੰਨੇ ਕੁ ਬੰਦੇ ਸੀ? ਪੰਦਰਾਂ ਸੌ, ਦੋ ਹਜ਼ਾਰ, ਵੱਧ ਤੋਂ ਵੱਧ ਤਿੰਨ ਹਜ਼ਾਰ, ਉਹ ਵੀ ਸਾਰੇ ਬਾਹਰਲੇ ਸੀ। ਲੁਧਿਆਣੇ ਦਾ ਇੱਕ ਲੋਕਲ ਬੰਦਾ ਦੱਸ ਦੋ ਕਿੰਨਾ ਕੁ ਸੀ ਇਹਦੇ ਨਾਲ। ਲੋਕਾਂ ਨੂੰ ਪਤਾ ਵਾ, ਇਹਨਾਂ ਦੇ ਵਿਸ਼ਵਾਸ ਨਹੀਂ ਰਿਹਾ ਲੋਕਾਂ ਨੂੰ ਕਿ ਮੋਰਚਾ ਕੋਈ ਵੀ ਲੱਗਦਾ ਵਾ, ਉਹ ਕੋਈ ਵੀ ਸਫਲ ਨਹੀਂ ਹੋਇਆ ਅੱਜ ਤੱਕ। ਦੱਸ ਦੋ ਕਿਹੜਾ ਸਫਲ ਹੋਇਆ? ਹਰੇਕ ਮੋਰਚਾ ਵੇਚਿਆ ਗਿਆ।
ਪਰ ਅੱਜ ਉਹਦੇ ਵਿੱਚ ਜਿਹੜੇ ਸੱਚੇ ਮੋਰਚੇ ਆ, ਉਹ ਵੀ ਆਪਣੇ ਉਹ ਹੋ ਰਹੇ ਆ, ਪਿੱਸੇ ਜਾ ਰਹੇ ਆ। ਆ ਡੱਲੇਵਾਲ ਸਾਹਿਬ ਨੇ ਮੋਰਚਾ ਲਾਇਆ ਹੋਇਆ। ਦੂਜੀ ਇਹਨਾਂ ਦੇ ਨਾਲ ਜਥੇਬੰਦੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੰਮ੍ਰਿਤਸਰ ਤੋਂ ਆ ਜਿਹੜੀ SarvanSinghPandher ਵਾਲੀ। ਪੰਧੇਰ ਤਾਂ ਮੇਰੇ ਕੋਲ ਬਹੁਤ ਕੁਝ ਪਿਆ, ਮੈਂ ਹਜੇ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਪੰਧੇਰ ਨੇ ਜਿਹੜਾ ਕੁਝ ਕੀਤਾ ਵਾ ਮੇਰੇ ਕੋਲ ਬਹੁਤ ਕੁਝ ਪਿਆ ਵਾ, ਬੰਦਾ ਵੀ ਬੈਠਾ ਸਾਰਾ ਕੁਝ, ਪਰ ਮੈਂ ਹਜੇ ਟਾਈਮ ਆਉਣ ਤੋਂ ਸਾਰਾ ਕੁਝ ਲੋਕਾਂ ਸਾਹਮਣੇ ਰੱਖਾਂਗੇ। ਜਿੱਦਣ ਇਹਨਾਂ ਨੇ ਇਕੱਠਿਆਂ ਨੇ ਮੋਰਚਾ ਲਾਇਆ ਸੀ ਨਾ, ਸਿੱਧੂਪੁਰ ਜਥੇਬੰਦੀ ਨੇ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ, ਡੱਲੇਵਾਲ ਸਾਹਿਬ ਨੇ ਤੇ SarvanSinghPandher ਨੇ ਮਿਲ ਕੇ ਮੋਰਚਾ ਲਾਇਆ ਸੀ ਨਾ ਖਨੌਰੀ ਤੇ ਸ਼ੰਭੂ। ਮੈਂ ਉਸ ਦਿਨ ਵੀ ਕਿਹਾ ਸੀ ਇਹਨਾਂ ਨੂੰ ਕਿ ਡੱਲੇਵਾਲ ਸਾਹਿਬ ਤੁਸੀਂ ਸੱਚੇ ਸੁੱਚੇ ਬੰਦੇ ਹੋ, ਠੀਕ ਨਹੀਂ, ਤੁਸੀਂ ਇਮਾਨਦਾਰ ਬੰਦੇ ਹੋ, ਪਰ ਸਰਵਣ ਪੰਧੇਰ ਦਾ ਬਹੁਤ ਕੁਛ ਆ, ਬਹੁਤ ਕੁਛ ਪਿਆ ਸਾਡੇ ਕੋਲ। ਇਸ ਬੰਦੇ ਨਾਲ ਰਲ ਕੇ ਨਾ ਮੋਰਚਾ ਲਾਓ, ਤੁਹਾਨੂੰ ਵੀ ਇਸ ਬੰਦੇ ਨੇ ਫੇਲ ਕਰ ਦੇਣਾ। ਅੱਜ ਉਹੀ ਕੰਮ ਹੋ ਗਿਆ। ਅੱਜ ਲੋਕੀ ਕਿਉਂ ਨਹੀਂ ਜਾ ਰਹੇ ਯਾਰ ਮੋਰਚੇ ਤੇ? ਦੇਖੋ ਕਿਉਂ ਨਹੀਂ ਜਾ ਰਹੇ। ਜੇ ਅੱਜ ਇਹ ਮੋਰਚਾ ਇਕੱਲੇ ਸਿੱਧੂਪੁਰ ਜਥੇਬੰਦੀ ਲਾਈ ਹੁੰਦੀ ਨਾ, ਅੱਜ ਮੋਰਚੇ ਦੀ ਗੱਲਬਾਤ ਹੀ ਹੋਰ ਹੁੰਦੀ। ਆ ਸਰਵਣ ਪੰਧੇਰ ਨੂੰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਤੂੰ ਬੜੀਆਂ ਸੱਚਾਈ ਦੀਆਂ ਗੱਲਾਂ ਕਰਦਾ, ਬੜਾ ਕੁਛ ਕਰਦਾ, ਭਗਵਾਂ ਪਿੰਡ ਦਾ ਤੈਨੂੰ ਬੱਬੂ ਰਾਮਗੜੀਆ ਯਾਦ ਆ? ਤੈਨੂੰ ਮੈਂ ਦੱਸੂਗਾ ਜਿੱਦਣ ਤੂੰ ਆ ਗਿਆ ਸਾਡੇ ਨਾਲ, ਸਾਡੇ ਨਾਲ ਬੈਠੇਗਾ ਨਾ, ਤੇਰੇ ਸਾਹਮਣੇ ਬੰਦਾ ਲੈ ਕੇ ਬਿਠਾਵਾਂਗੇ। ਇੱਕ ਬੰਦੇ ਨੂੰ ਤੂੰ ਕਿਵੇਂ ਆਪਣੇ ਥਾਣੇ ਦੇ ਵਿੱਚ ਕਿਵੇਂ ਕੁਟਵਾਇਆ ਗਿਆ, ਕੀ ਕੁਛ ਹੋਇਆ ਉਸ ਬੰਦੇ ਨਾਲ, ਇਹ ਪੰਧੇਰ ਨਾਲ ਸਾਰੀ ਗੱਲ ਕਰਾਂਗੇ ਜਿੱਦਣ ਮੀਡੀਆ ਸਾਹਮਣੇ ਆਊਗਾ ਸਾਡੇ ਨਾਲ। ਮੈਂ ਦੁਬਾਰਾ ਕਹਿ ਦਿੰਦਾ ਪੰਧੇਰ ਸਾਹਿਬ, ਤੁਸੀਂ ਮੈਨੂੰ ਫੋਨ ਤੋਂ ਬਲੌਕ ਕਰ ਸਕਦੇ ਹੋ, ਫੇਸਬੁੱਕ ਤੋਂ ਕਰ ਸਕਦੇ ਹੋ, ਬੱਬੂ ਰਾਮਗੜੀਏ ਨੂੰ ਕਰ ਸਕਦੇ ਹੋ ਬਲੌਕ, ਪਰ ਸੱਚਾਈ ਤੋਂ ਬਲੌਕ ਨਹੀਂ ਕਰ ਸਕਦੇ। ਸੱਚ ਨੇ ਸੱਚ ਹੀ ਰਹਿਣਾ। ਯਾਦ ਆ ਜਿਹਨੇ ਬੱਬੂ ਰਾਮਗੜੀਆ ਭੰਗਵਾ ਪਿੰਡ ਤੋਂ, ਜੰਡਿਆਲਾ ਗੁਰੂ ਤੋਂ, ਜਿਹਨੇ ਕਣਕ ਦਾ ਘੁਟਾਲਾ ਫੜਿਆ ਸੀ, ਤੁਸੀਂ ਕੀ ਕੀਤਾ ਉਹਦੇ ਨਾਲ? ਕਿੱਡਾ ਵੱਡਾ ਧੋਖਾ ਦਿੱਤਾ ਤੁਸੀਂ ਉਸ ਬੰਦੇ ਨੂੰ। ਯਾਦ ਆ ਕੁਛ ਸਰਵਣ ਪੰਧੇਰ? ਕੋਈ ਨਹੀਂ, ਮੈਂ ਯਾਦ ਕਰਾਊਂਗਾ, ਤੂੰ ਮਿਲ ਤਾਂ ਸਹੀ ਕਿਸੇ ਦਿਨ ਸਾਨੂੰ। ਅਸੀਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਇਹਨੂੰ, ਆਪਣੇ ਸਿੱਧੂਪੁਰ ਜਥੇਬੰਦੀ ਨੂੰ, ਕਿ ਭਾਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨਾਲ ਰਲ ਕੇ ਮੋਰਚਾ ਨਾ ਲਾਓ, ਨਾ ਲਾਓ, ਨਾ ਲਾਓ। ਇਹ ਬਹੁਤ ਕੁਛ ਹੈ ਇਹਨਾਂ ਦੇ ਖਿਲਾਫ ਹੋਇਆ ਹੋਇਆ। ਅੱਜ ਦੇਖ ਲਓ ਹਾਲਾਤ, ਲੋਕਾਂ ਦਾ ਵਿਸ਼ਵਾਸ ਉੱਠ ਖੜਿਆ ਮੋਰਚਿਆਂ ਤੋਂ। ਠੀਕ ਨਹੀਂ? ਮੈਂ ਤਾਂ ਹੀ ਕਹਿ ਰਿਹਾ ਭਾਈ, ਸੱਚ ਦੀ ਉਮਰ ਬੜੀ ਛੋਟੀ ਹੁੰਦੀ ਆ, ਝੂਠ ਦੀ ਉਮਰ ਬੜੀ ਲੰਬੀ ਹੁੰਦੀ ਆ। ਠੀਕ ਨਹੀਂ? ਡੱਲੇਵਾਲ ਸਾਹਿਬ ਤਾਂ ਹੀ ਤੇ ਮੈਂ ਕਹਿੰਦਾ ਮਰਨ ਦੋ, ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਫਰਕ ਪਰਿਵਾਰ ਨੂੰ ਪੈਣਾ ਜਾਂ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਨੂੰ ਪੈਣਾ। ਆ ਰਾਜੇਵਾਲ ਵਰਗੇ, ਰੁਲਦੂ ਮਾਨਸੇ ਵਰਗੇ ਨੂੰ ਕੀ ਫਰਕ ਪੈਣਾ? ਲੱਖੇ ਨੂੰ ਕੀ ਫਰਕ ਪੈਣਾ? ਜਿਹੜੇ ਰਾਜਨੀਤੀ ਕਰਨ ਪਹੁੰਚ ਜਾਂਦੇ ਆ ਉੱਥੇ ਆਪਣੀ, ਜਿਹੜੇ ਉੱਥੇ ਵੀਡੀਓ ਪਾਉਣ ਪਹੁੰਚ ਜਾਂਦੇ ਆ, ਉਹਨਾਂ ਨੂੰ ਕੀ ਫਰਕ ਪੈਣਾ? ਮੈਨੂੰ ਦੱਸ ਦਿਓ ਕੀ ਫਰਕ ਪੈਣਾ ਉਹਨੂੰ? ਕੋਈ ਕੀਤੀ ਉਹਨੇ ਰਾਤ ਕੋ ਕੰਮ ਦੀ? ਬਾ ਫੋਟੋ ਖਿੱਚ ਕੇ ਟਵਿੱਟਰ ਤੇ ਪਾ ਦਿਓ ਜੀ, ਫੇਸਬੁੱਕ ਤੇ ਪਾ ਦਿਓ। ਪਹਿਲਾਂ ਤਾਂ ਮੈਂ ਇਹਨੂੰ ਦੇਖੂਗਾ ਆਪਣੇ ਲੱਖੇ ਨੂੰ, ਇਹ ਪਾਊਗਾ ਆਪਣੇ ਪਰਿਵਾਰ ਨਾਲ ਫੋਟੋ? ਜਬ ਤੋਂ ਜਮਾਨ ਆਪਣੇ ਪਰਿਵਾਰ ਨਾਲ ਪਾਊਗਾ ਫੋਟੋ? ਪਹਿਲਾਂ ਤਾਂ ਇਹਨਾਂ ਨੂੰ ਦੇਖਾਂਗੇ ਇਹ ਕਿੰਨੇ ਕੁ ਪਰਿਵਾਰਾਂ ਨਾਲ ਫੋਟੋਆਂ ਪਾਉਂਦੇ ਆ।
ਫਿਰ ਫੋਟੋ ਪਾ ਕੇ ਪਰਿਵਾਰਾਂ ਦੀ ਮੋਦੀ ਮੰਗਾਂ ਮੰਨ ਲਊਗਾ ਸਾਰੀਆਂ? ਇਹਨਾਂ ਨੂੰ ਪੁੱਛਣ ਵਾਲਾ ਹੋਵੇ ਕੋਈ। ਇਹ ਸਭ ਲੋਕਾਂ ਨੂੰ ਗੁੰਮਰਾਹ ਕਰਨ ਦਾ ਤਰੀਕਾ ਵਾ। ਹੋਰ ਇਹ ਤਾਂ ਕਹਿ ਨਹੀਂ ਸਕਦਾ ਕਿ ਡੱਲੇਵਾਲ ਸਾਹਿਬ, ਅਸੀਂ ਲੈਂਦੇ ਹਾਂ ਹਿਸਾਬ, ਆਜੋ ਪਹਿਲਾਂ ਆਪਾਂ ਰਾਜੇਵਾਲ ਤੋਂ ਹਿਸਾਬ ਲਈਏ, ਪਹਿਲਾਂ ਆਪਾਂ ਰੁਲਦੂ ਮਾਨਸੇ ਤੋਂ ਹਿਸਾਬ ਲਈਏ। ਤਾਂ ਕਹਿ ਨਹੀਂ ਸਕਦਾ ਲੱਖਾ, ਕਿਉਂਕਿ ਲੱਖਾ ਤਾਂ ਆਪ ਉਹਨਾਂ ਦੀ ਪਾਰਟੀ ਵੱਲੋਂ ਇਲੈਕਸ਼ਨ ਲੜ ਚੁੱਕਿਆ ਵਾ। ਲੱਖਾ ਕੀ ਕਹੂਗਾ ਜਾਂ ਸਰਵਣ ਪੰਧੇਰ ਕੀ ਕਹੂਗਾ ਕਿ ਕਾਂਗਰਸ ਨਾਲ ਮਿਲ ਕੇ ਉਹਨੇ ਬੰਦਾ ਨਹੀਂ ਕਟਵਾਇਆ? ਸਰਵਣ ਪੰਧੇਰ ਕਹੂਗਾ ਕਿ ਉਹਨੇ ਕਾਂਗਰਸ ਨਾਲ ਰਲ ਕੇ ਜੋ ਉਸ ਬੱਬੂ ਰਾਮਗੜੀਏ, ਜਿਹਦਾ ਮੈਂ ਨਾਮ ਲੈ ਰਿਹਾ, ਉਹਨੂੰ ਨਹੀਂ ਕਟਵਾਇਆ ਪੁਲਿਸ ਥਾਣੇ ਦੇ ਵਿੱਚ ਭਗਵਾਂ ਪਿੰਡ ਤੋਂ ਜੰਡਿਆਲਾ ਗੁਰੂ ਦੇ ਕੋਲੋਂ? ਕਹੂਗਾ ਇਹ ਸਰਵਣ ਪੰਧੇਰ? ਡੱਲੇਵਾਲ ਸਾਹਿਬ, ਤੁਹਾਡੀ ਜਾਨ ਬਹੁਤ ਕੀਮਤੀ ਆ, ਐ ਜੇ ਬੇਗੈਰਤ ਬੰਦਿਆਂ ਲਈ ਆਪਣੀ ਜਾਨ ਨਾ ਗਵਾਓ। ਜੇ ਐਡਾ ਹੀ ਸੱਚਾ ਸੀ ਨਾ ਸਰਵਣ ਪੰਧੇਰ, ਆਪ ਬਹਿੰਦਾ ਭੁੱਖ ਹੜਤਾਲ ਤੇ, ਆਪ ਆਪ ਮਰਨ ਵਰਤ ਤੇ ਬਹਿੰਦਾ, ਠੀਕ ਨਹੀਂ? ਆਪ ਬਹਿੰਦਾ, ਪਹਿਲਾਂ ਆਪਣੇ ਤੇ ਉਹ ਸ਼ੁਰੂਆਤ ਕਰਦਾ, ਤੁਹਾਨੂੰ ਨਾ ਬਿਠਾਉਂਦਾ ਇਹ। ਸਰਵਣ ਪੰਧੇਰ ਸਿੰਘ, ਕੋਈ ਨਹੀਂ, ਤੈਨੂੰ ਮਿਲਾਂਗੇ ਜਲਦੀ। ਹੁਣ ਇੱਕ ਦੋ ਦਿਨਾਂ ਤੱਕ ਬਣਾ ਰਹੇ ਆ ਪ੍ਰੋਗਰਾਮ ਉੱਥੇ ਆਉਣ ਦਾ। ਮੀਡੀਆ ਦੇ ਸਾਹਮਣੇ ਗੱਲਬਾਤ ਕਰਾਂਗੇ ਤੇਰੇ ਨਾਲ। ਜੋ ਤੂੰ ਉਸ ਭੰਗਵਾ ਪਿੰਡ ਵਾਲੇ ਨਾਲ ਕੀਤਾ ਨਾ ਕਾਂਗਰਸ ਨਾਲ ਰਲ ਕੇ, ਤੇਰੇ ਸਾਹਮਣੇ ਲੋਕਾਂ ਸਾਹਮਣੇ ਰੱਖਾਂਗੇ ਸਾਰਾ ਕੁਝ, ਠੀਕ ਆ ਨਾ? ਜਸਟ ਵੇਟ ਐਂਡ ਵਾਚ, ਦੇਖੋ ਹੁੰਦਾ ਕੀ ਆ। ਓਕੇ ਜੀ, ਸਤਿ ਸ੍ਰੀ ਅਕਾਲ ਜੀ।